ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਢੇਊ ਬਾਰੇ ਚਰਚਾ ਕਰਨੀ, ਢੇਊ ਦੇ ਰੁੱਖ ਬਾਰੇ। ਤਾਂ ਇਹ ਮਤਲਬ ਕਹਿੰਦਾ ਦਰਮਿਆਨੇ ਕੱਦ ਦਾ ਡੈਸੀਡੂਅਸ ਪਤਝੜੀ ਰੁੱਖ ਹੈਗਾ ਮਤਲਬ ਕਹਿਣ ਦਾ। ਤਾਂ ਇਸ ਨੂੰ ਬੜਹਲ ਵੀ ਬੋਲ ਦਿੰਦੇ ਆ, ਬਲਾੜ ਵੀ ਬੋਲ ਦਿੰਦੇ ਆ, ਲਕੂਚਾ, ਲਕੂਚੀ ਵੀ ਕਹਿ ਦਿੰਦੇ ਆ, ਮਤਲਬ ਇੱਕ ਮੌਂਕੀ ਜੈਕ ਫਰੂਟ ਵੀ ਬੋਲ ਦਿੰਦੇ ਆ। ਇਹ ਜੈਕ ਫਰੂਟ ਨਾਲੋਂ ਵੱਡਾ ਹੁੰਦਾ, ਇਹਦਾ ਸਾਈਜ਼ ਜੈਕ ਫਰੂਟ ਵਾਂਗੂ ਹੁੰਦਾ, ਜਿਹੜੇ ਸਾਡੇ ਕਟਹਲ ਵਾਂਗੂ ਹੁੰਦਾ, ਛੋਟਾ ਹੁੰਦਾ ਸਾਈਜ਼ ਇਹਦਾ। ਇਸ ਰੁੱਖ ਦੇ ਮੇਨ ਜਿਹੜੇ ਫਲ ਹੈਗੇ ਉਹਨੂੰ ਵਰਤੇ ਜਾਂਦੇ ਹੈਗੇ ਕੱਚਿਆਂ ਨੂੰ। ਇੱਕ ਉਹਦੀ ਅਚਾਰ ਪਾਇਆ ਜਾਂਦਾ ਤੇ ਚਟਨੀ ਬਣਦੀ ਹੈਗੀ ਆ। ਤੇ ਇਹਦਾ ਫਲ ਦੇ ਗੁਣ ਕੀ ਉਹ ਦੱਸਣਾ ਚਾਹਾਂਗੇ। ਵਿਟਾਮਿਨ ਸੀ ਨਾਲ ਭਰਪੂਰ ਆ ਇਹ। ਉਸ ਤੋਂ ਬਾਅਦ ਬੀਟਾ ਕੈਰੋਟੀਨ ਹੋਇਆ, ਆਇਰਨ ਹੋ ਗਿਆ, ਕਾਪਰ ਹੋਇਆ, ਮੈਂਗਨੀਜ਼ ਹੋਇਆ। ਆਇਰਨ ਹੋਣ ਕਰਕੇ ਮਤਲਬ ਕਹਿਣ ਦਾ ਇਹ ਹੀਮੋਗਲੋਬਿਨ ਨੂੰ ਵਧਾਉਂਦਾ ਹੈਗਾ। ਉਸ ਤੋਂ ਬਾਅਦ ਲਿਵਰ ਲਈ ਬਹੁਤ ਚੰਗਾ ਇਹ ਜਿਹੜਾ ਸੇਵਨ ਕਰਨਾ ਇਹਦਾ, ਤੇ ਹਾਜ਼ਮਾ ਵਧਾਉਂਦਾ ਤੇ ਪੇਟ ਦੀ ਗੈਸ ਨੂੰ ਬਿਮਾਰੀ ਨਹੀਂ ਹੋਣ ਦਿੰਦਾ ਮਤਲਬ ਕਹਿਣ ਦਾ। ਜਿਹੜਾ ਇਹ ਬੀਜਾਂ ਰਾਹੀਂ ਤਿਆਰ ਕਰਦੇ ਆ ਰੁੱਖਾਂ ਨੂੰ ਅਸੀਂ ਮਤਲਬ ਕਹਿਣ ਦਾ। ਤੇ ਸ਼ੈਲਫ ਲਾਈਫ, ਫਲ ਦੀ ਸ਼ੈਲਫ ਲਾਈਫ ਬਹੁਤ ਘੱਟ ਆ, ਇਸ ਲਈ ਇੰਟਰਸਟੇਟ ਜਿਹੜੀ ਮੂਵਮੈਂਟ ਆ ਉਹ ਘੱਟ ਹੈਗੀ ਆ। ਜਿਹੜੇ ਪੰਜਾਬ ਦੇ ਹੈ ਕੰਢੀ ਇਲਾਕੇ 'ਚ ਪਾਇਆ ਜਾਂਦਾ ਰੁੱਖ ਹੈਗਾ, ਹੁਸ਼ਿਆਰਪੁਰ 'ਚ ਕਾਫੀ ਰੁੱਖ ਦੇਖਣ ਨੂੰ ਮਿਲਦੇ ਹੈਗੇ ਆ, ਪਰ ਇਹਨਾਂ ਰੁੱਖਾਂ ਦੀ ਵੀ ਤਾਦਾਦ ਥੋੜ੍ਹੀ ਜਿਹੀ ਘਟਦੀ ਤੁਰੀ ਜਾ ਰਹੀ ਹੈ। ਪਰ ਇੱਕ ਗੱਲ ਹੋਰ ਇੰਪੋਰਟੈਂਟ, ਨੇਟਿਵ, ਇੰਡੀਆ ਦਾ ਨੇਟਿਵ ਰੁੱਖ ਹੈਗਾ। ਇਸ ਰੁੱਖ ਦੀ ਲੱਕੜ ਨੂੰ ਸਿਉਂਕ ਤੇ ਉੱਲੀ ਨਹੀਂ ਲੱਗਦੀ ਹੈਗੀ। ਜਿਹੜਾ ਇਹਦਾ ਜਿਵੇਂ ਹੁਣ ਫਲ ਆ ਬਰਸਾਤਾਂ 'ਚ ਮਤਲਬ ਕਹਿੰਦਾ ਹੁਣ ਇਹ ਸਾਡੇ ਕੋਲ ਪੱਕਿਆ ਹੋਇਆ ਸਾਨੂੰ ਮਿਲ ਰਿਹਾ। ਅਸੀਂ ਸਾਡੇ ਕਿਸਾਨ ਹੈਗੇ ਇੱਥੇ ਪਟਿਆਲੇ ਨੇੜੇ, ਉੱਥੋਂ ਉਹਨਾਂ ਨੇ ਦੋ ਬੂਟੇ ਲਾਏ, ਉੱਥੋਂ ਚੱਕ ਕੇ ਅਸੀਂ ਲਿਆਉਂਦੇ ਹਾਂ ਫਲ ਨੂੰ। ਤਾਂ ਸਾਡਾ ਮਤਲਬ ਬਹੁਤ ਵੱਡੇ ਸਕੇਲ ਦੇ ਨੂੰ ਲਾਉਣ ਦਾ ਸਾਡਾ ਵਿਚਾਰ ਹੈ, ਕਿਉਂਕਿ ਇਹ ਸਟੇਟ ਵਿੱਚ ਜਿੱਥੇ ਜਿੱਥੇ ਹੁੰਦਾ ਉੱਥੇ ਹੀ ਵਰਤਿਆ ਜਾਂਦਾ, ਇੰਟਰਸਟੇਟ ਮੂਵਮੈਂਟ ਨਹੀਂ ਹੁੰਦੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਸ਼ੈਲਫ ਲਾਈਫ ਘੱਟ ਹੋਣ ਕਰਕੇ ਮਤਲਬ।